ਢਾਬੇ ਤੇ ਬੈਠੇ ਮੁੰਡਿਆਂ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਹਮਲੇ ਦੌਰਾਨ ਛੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਦੌਰਾਨ ਦੋ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਖੂਨ ਦੇ ਨਾਲ ਲਥਪਥ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਪੂਰੇ ਦਾ ਪੂਰਾ ਸ਼ਹਿਰ ਕੰਬ ਗਿਆ ਇਸ ਵਾਰਦਾਤ ਦੇ ਨਾਲ। ਸੋ ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਹਾਲਾਤ ਨੇ, ਤਿੰਨ ਲੋਕਾਂ ਦੇ ਉੱਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਕਾਰਨ ਕੀ ਹੈ, ਕਿਉਂ ਜਿਹੜੇ ਫਾਇਰ ਕੀਤੇ ਗਏ ਨਾ ਹਮਲਾਵਰਾਂ ਦੇ ਵੱਲੋਂ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਪੁਲਿਸ ਨੇ ਖੋਲ ਮੌਕੇ ਤੋਂ ਬਰਾਮਦ ਕੀਤੇ ਗਏ। ਚੋਣ ਜਾਬਤਾ ਲੱਗਣ ਦੇ ਬਾਵਜੂਦ ਇਹ ਵਾਰਦਾਤ ਵਾਪਰਨਾ ਇੱਕ ਵੱਡੇ ਸਵਾਲ ਖੜੇ ਕਰ ਰਹੀ ਹੈ। ਲੋਕ ਇਸ ਵਕਤ ਡਰ ਦੇ ਮਾਹੌਲ ਦੇ ਵਿੱਚ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਪਠਾਨਕੋਟ ਤੋਂ। ਪਠਾਨਕੋਟ ਦੇ ਸਰਨਾ ਇਲਾਕੇ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰਦੀ, ਇੱਕ ਨਹੀਂ, ਦੋ ਨਹੀਂ, ਬਲਕਿ ਛੇ ਗੋਲੀਆਂ ਇਹਨਾਂ ਹਮਲਾਵਰਾਂ ਦੇ ਵੱਲੋਂ ਇਹਨਾਂ ਤਿੰਨ ਨੌਜਵਾਨਾਂ ਦੇ ਉੱਤੇ ਚਲਾਈਆਂ ਜਾਂਦੀਆਂ ਨੇ। ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਹਾਲਾਂਕਿ ਜਾਨ ਇਸ ਵਾਰਦਾਤ ਦੇ ਵਿੱਚ ਵਾਪਰ ਜਾਂਦੀ ਹੈ, ਪਰ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਡਾਕਟਰਾਂ ਦੇ ਵੱਲੋਂ ਹੋਰ ਹਸਪਤਾਲ ਦੇ ਵਿੱਚ ਰੈਫਰ ਇਹਨਾਂ ਜ਼ਖਮੀਆਂ ਨੂੰ ਕਰ ਦਿੱਤਾ ਗਿਆ। ਤੀਸਰੇ ਨੌਜਵਾਨ ਦੇ ਹਲਕੀਆਂ ਸੱਟਾਂ ਲੱਗੀਆਂ ਨੇ, ਪਰ ਦੋ ਨੌਜਵਾਨਾਂ ਦੀ ਹਾਲਤ ਇਸ ਵਕਤ ਗੰਭੀਰ ਦੱਸੀ ਜਾ ਰਹੀ ਹੈ। ਢਾਬੇ ਤੇ ਤਿੰਨ ਮੁੰਡੇ ਬੈਠੇ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਦੇ ਨਾਲ ਇਹ ਵਾਰਦਾਤ ਵਾਪਰ ਜਾਵੇਗੀ। ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਖੋਲ ਜਿਹੜੇ ਆ ਗੋਲੀਆਂ ਦੇ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ। ਪਠਾਨਕੋਟ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰਦੀ ਹੈ, ਜਿੱਥੇ ਹਮਲਾਵਰ ਨੌਜਵਾਨਾਂ ਦੇ ਉੱਤੇ ਛੇ ਗੋਲੀਆਂ ਚਲਾ ਕੇ ਰਫੂ ਚੱਕਰ ਹੋ ਜਾਂਦੇ ਨੇ, ਜਿਸ ਦੇ ਦੌਰਾਨ ਇਹ ਨੌਜਵਾਨ ਗੰਭੀਰ ਜ਼ਖਮੀ ਨੇ। ਹਸਪਤਾਲ ਦੇ ਵਿੱਚ ਭਗਦੜ ਮਚ ਜਾਂਦੀ ਹੈ। ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਕਰੀਬੀ ਜਿਹੜੇ ਹਸਪਤਾਲ ਦੇ ਵਿੱਚ ਪਹੁੰਚਦੇ ਨੇ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਇਸ ਵਕਤ ਡਰ ਦੇ ਮਾਹੌਲ ਦੇ ਵਿੱਚ ਹੈ, ਰੋਂਦਾ ਕੁਰਲਾਉਂਦੇ ਪਰਿਵਾਰ ਨਜ਼ਰ ਆ ਰਿਹਾ ਹੈ। ਸੋ ਬਹਿਸਬਾਜ਼ੀ ਵੀ ਹੁੰਦੀ ਹੋਈ ਨਜ਼ਰ ਆਈ। ਡਾਕਟਰਾਂ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਬਹਿਸਬਾਜ਼ੀ ਵੀ ਕੀਤੀ ਗਈ। ਹਾਲਾਂਕਿ ਕਾਰਨ ਕੀ ਹੈ ਇਸ ਸਾਰੀ ਵਾਰਦਾਤ ਦਾ, ਜਾਂਚ ਦਾ ਵਿਸ਼ਾ ਹੈ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਨੇ ਕਿਹਾ ਕਿ ਜਲਦ ਜਿਹੜਾ ਇਹਨਾਂ ਹਮਲਾਵਰਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਜਾਵੇਗਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਕੀ ਹਾਲਾਤ ਜਿਹੜੇ ਆ ਇਸ ਵਾਰਦਾਤ ਤੋਂ ਬਾਅਦ ਮੌਕੇ ਤੇ ਬਣੇ ਹੋਏ ਨੇ।
ਮੇਰਾ ਨਾਮ ਸੁਮਿਤ ਹੈਗਾ ਤੇ ਮੈਂ ਵਾਰਡ ਇੰਚਾਰਜ ਹੈਗਾ ਇੱਥੋਂ ਦਾ। ਮੈਨੂੰ ਜਿੱਦਾਂ ਹੀ ਪਤਾ ਲੱਗਾ ਕਿ ਇੱਥੇ ਨਾ ਗੋਲੀਆਂ ਚੱਲੀਆਂ, ਇਹ ਸਾਡੇ ਮੇਰੇ ਬਿਲਕੁਲ ਹੀ ਵਾਰਡ ਪੰਤਾਲੀ ਦੇ ਵਿੱਚ ਇਹ ਹੈਗਾ, ਮੇਰੇ ਘਰ ਦੇ ਬਿਲਕੁਲ ਨੇੜੇ ਹੈਗਾ, ਹਾਈਵੇ ਦੇ ਉੱਪਰ ਹੈ। ਇਹ ਬਾਸ਼ੀ ਦਾ ਢਾਬਾ ਹੈਗਾ। ਇੱਥੇ ਛੇ ਮੁੰਡੇ ਅੰਦਰ ਆਲਰੇਡੀ ਬੈਠੇ ਹੋਏ ਸੀਗੇ, ਜਿਹੜੀ ਗੱਲਬਾਤ ਤੋਂ ਪਤਾ ਲੱਗਿਆ, ਤੇ ਚਾਰ ਪੰਜ ਮੁੰਡੇ ਬਾਹਰ ਡਰਾਟ ਔਰ ਗੋਲੀਆਂ ਲੈ ਕੇ ਆਏ ਨੇ। ਉਹਨਾਂ ਨੇ ਆਂਦੇ ਵੀ ਅੰਧਾ ਧੁੰਦ ਅੱਠ ਤੋਂ ਨੌ ਫਾਇਰ ਕਰਤੇ ਆ, ਜਿਹਦੇ ਵਿੱਚ ਸੱਤ ਖੋਲ ਤੇ ਬਰਾਮਦ ਹੋ ਗਏ ਆ ਸਾਨੂੰ, ਇਹਨਾਂ ਨੂੰ, ਤੇ ਨਾਲ ਹੀ ਅਸੀਂ ਫੋਨ ਕਰ ਦਿੱਤਾ ਗਿਆ, ਸਾਰੀ ਪੁਲਿਸ ਵੀ ਆ ਗਈ, ਆਪਣੀ ਕਾਰਵਾਈ ਕਰਦੀ ਪਈ ਹੈ ਸਾਰਾ ਕੁਝ। ਤੇ ਇਹੀ ਚਾਹੁੰਦੇ ਹਾਂ ਕਿ ਕਿਉਂਕਿ ਇਹ ਜਿਹੜੀ ਹੋਇਆ ਜਿੱਦਾਂ ਦੇ ਅਟੈਕ ਹੋ ਰਿਹਾ, ਇਹ ਨਾਰਮਲੀ ਆਮ ਜਨਤਾ ਦੇ ਵਿੱਚ ਜਿਹੜੀ ਵੀ ਚੀਜ਼ਾਂ ਇਹ ਦਹਿਸ਼ਤ ਦਾ ਹੈਗਾ, ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਏ। ਸਾਡੇ ਸਾਰੇ ਐਸਐਚਓ ਸਾਹਿਬ ਵਗੈਰਾ ਸਾਰੇ ਪੁੱਜ ਗਏ ਨੇ ਤੇ ਮੈਂ ਚਾਹਾਂਗਾ ਕਿ ਇਹ ਚੀਜ਼ਾਂ ਦਾ ਜਲਦੀ ਜਲਦੀ ਹੱਲ ਹੋਏ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਇਹ ਫੜੇ ਜਾਣ ਜਲਦੀ ਤੋਂ ਜਲਦੀ। ਇਹ ਤੋਂ ਤਿੰਨ ਤੋਂ ਜ਼ਿਆਦਾ ਜ਼ਖਮੀ ਜਿਹੜੇ ਪਤਾ ਲੱਗਿਆ ਕਿ ਤਿੰਨ ਤੋਂ ਜ਼ਿਆਦਾ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ ਔਰ ਉਹ ਸਿਵਲ ਹਸਪੀਟਲ ਵਿੱਚ ਜਿਹੜਾ ਪਤਾ ਲੱਗਿਆ ਕਿ ਉਹ ਸਿਵਲ ਹਸਪੀਟਲ ਦੇ ਵਿੱਚ ਹੈਗੇ ਆ।
ਸਿਵਲ ਹਸਪੀਟਲ ਪਠਾਨਕੋਟ ਦੀ ਐਮਰਜੈਂਸੀ ਵਿੱਚ ਕਰੀਬ ਪੌਣੇ ਇੱਕ ਵਜੇ ਦੋ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਨੂੰ ਗਨ ਸ਼ਾਟ ਇੰਜਰੀਜ਼ ਹੋਈਆਂ ਹੈਗੀਆਂ, ਤੇ ਇੱਕ ਦਾ ਨਾਮ ਹੈਗਾ ਹੈ ਵਿਕਰਾਂਤ ਸਿੰਘ, ਜਿਹੜਾ ਕਿ ਮੱਡ ਹੱਟ ਕਾਲੋਨੀ ਕੱਚੇ ਕੁਆਟਰ ਦਾ ਰਹਿਣ ਵਾਲਾ ਹੈ, ਤੇ ਦੂਸਰਾ ਜਿਹੜਾ ਨਾਮ ਹੈਗਾ ਲਖਵਿੰਦਰ ਸਿੰਘ, ਇਹ ਨਿਊ ਥਰਿਹਾਲ ਦੇ ਰਹਿਣ ਵਾਲੇ ਹੈਗੇ ਆ। ਦੋਨਾਂ ਦੀ ਉਮਰ ਜਿਹੜੀ ਹੈ ਪੈਂਤੀ ਛੱਤੀ ਸਾਲ ਦੇ ਕਰੀਬ ਹੈਗੀ ਹੈ ਤੇ ਇਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ।
ਤੇ ਸਰ, ਕੀ ਕੰਡੀਸ਼ਨ ਕੀ ਹੈ ਇਸ
ਦ- ਦੋਨਾਂ ਦੀ ਕੰਡੀਸ਼ਨ ਜਿਹੜੀ ਹੈ, ਫਸਟ ਏਡ ਦਿੱਤੀ ਹੈ ਅਸੀਂ, ਦੋਨਾਂ ਨੂੰ ਸਟੇਬਲ ਕਰ ਦਿੱਤਾ ਹੈ। ਦੋਨ ਸਾਰੇ ਦੋਨੇ ਬ- ਬੱਚੇ ਜਿਹੜੇ ਹੈਗੇ ਆ ਹੋਸ਼ ਵਿੱਚ ਸੀਗੇ ਤੇ ਇਹਨਾਂ ਨੂੰ ਹਾਇਰ ਸੈਂਟਰ ਵਿੱਚ ਰੈਫਰ ਅਗਲੇ ਇਲਾਜ ਲਈ ਕਰ ਦਿੱਤਾ।
ਸਰ, ਕਿੰਨੀਆਂ ਕਿੰਨੀ ਬੁਲੇਟਸ ਚੱਲੀਆਂ ਦੋਵਾਂ ਲੱਗੀਆਂ?
ਇਹ ਅਜੇ ਕਲੀਅਰ ਨਹੀਂ ਹੈਗਾ, ਫਾਈਲ 'ਚ ਦੇਖ ਕੇ ਮੈਂ ਤੁਹਾਨੂੰ ਦੱਸ ਦਾਂਗਾ। ਤੇ ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈਗੀ, ਉਹਦੇ ਵਿੱਚ ਵਿਕਰਾਂਤ ਜੀ ਨੂੰ ਦੋ ਗੋਲੀਆਂ ਲੱਗੀਆਂ ਲੱਤਾਂ ਤੇ ਤੇ ਇੱਕ ਬਾਂਹ ਤੇ, ਤੇ ਲਖਵਿੰਦਰ ਜੀ ਨੂੰ ਜਿਹੜੀ ਹੈ ਛਾਤੀ 'ਤੇ ਗੋਲੀ ਲੱਗੀ।
ਸਰ, ਤੀਸਰਾ ਪੇਸ਼ੈਂਟ ਵੀ ਸੀਗਾ ਕੋਈ?
ਦੋ ਹੀ ਸਾਡੇ ਕੋਲ ਦੋ ਪੇਸ਼ੈਂਟ ਰਿਪੋਰਟ ਕੀਤੇ।
ਜੀ।
ਮਾਮਲਾ ਆਇਆ, ਕਿੰਨੀਆਂ ਗੋਲੀਆਂ ਚੱਲੀਆਂ?
ਇਹਨਾਂ ਸਰਨੇ ਚੌਂਕ ਦੇ ਵਿੱਚ ਇੱਕ ਬਾਸ਼ੀ ਦਾ ਢਾਬਾ ਆ, ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਗੋਲੀਆਂ ਚੱਲੀਆਂ ਨੇ। ਜੋ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਪਤਾ ਲੱਗਾ ਕਿ ਕੋਈ ਜ਼ਖਮੀ ਹੋਏ ਨੇ ਤਿੰਨ ਬੰਦੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਉਹਦੇ ਬਾਰੇ ਸਾਡੀ ਜਿਹੜੀ ਤਹਿਕੀਕਾਤ ਚੱਲ ਰਹੀ ਆ ਤੇ ਇੱਥੋਂ ਮੌਕੇ ਤੋਂ ਸੱਤ ਨੌ ਸਾਨੂੰ ਮਿਲੇ ਨੇ। ਇਹਦੇ ਸੰਬੰਧ ਵਿੱਚ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਹੋਏ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਦੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾ ਸਕਦਾ।